ਕੇਂਦਰ ਸਰਕਾਰ ਦੇ ਕਿਸਾਨ ਵਿਰੋਧੀ ਕਾਨੂੰਨਾਂ ਅਤੇ ਮਾਲ ਗੱਡੀਆਂ ਦੀ ਆਵਾਜਾਈ ਤੇ ਰੋਕ ਦੇ ਵਿਰੋਧ ਵਿੱਚ ਕਿਸਾਨ ਯੂਨੀਅਨਾਂ ਵੱਲੋਂ ਦਿੱਤੇ ਚੱਕਾ ਜਾਮ ਦੇ ਸੱਦੇ ਤਹਿਤ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਵੱਲੋਂ ਮਿਲ ਕੇ ਅੱਜ ਸਥਾਨਕ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਵਿਖੇ 12 ਵਜੇ ਤੋਂ ਲੈ ਕੇ 4 ਵਜੇ ਤੱਕ ਧਰਨਾ ਲਗਾ ਕੇ ਚੱਕਾ ਜਾਮ ਕੀਤਾ ਗਿਆ ਤੇ ਮੋਦੀ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਵੱਖ-ਵੱਖ ਕਿਸਾਨ ਆਗੂਆਂ ਨੇ ਆਪਣੇ ਸੰਬੋਧਨ ਦੌਰਾਨ ਜਿੱਥੇ ਕੇਂਦਰ ਸਰਕਾਰ ਵੱਲੋਂ ਲਿਆਂਦੇ ਬਿੱਲਾਂ ਨੂੰ ਵਾਪਸ ਕਰਨ ਦੀ ਜ਼ੋਰ-ਸ਼ੋਰ ਨਾਲ ਮੰਗ ਰੱਖੀ, ਉੱਥੇ ਹੀ ਮਾਲ ਗੱਡੀਆਂ ਦੀ ਆਵਾਜਾਈ ਨੂੰ ਤੁਰੰਤ ਕੱਲ੍ਹ ਤੋਂ ਸ਼ੁਰੂ ਕਰਨ ਦੀ ਵੀ ਚੇਤਾਵਨੀ ਦਿੱਤੀ। ਕਿਸਾਨ ਆਗੂਆਂ ਨੇ ਕਿਹਾ ਕਿ ਜਦੋਂ ਤੱਕ ਕੇਂਦਰ ਸਰਕਾਰ ਇਹਨਾਂ ਕਾਲੇ ਕਾਨੂੰਨਾਂ ਨੂੰ ਵਾਪਸ ਨਹੀਂ ਲੈਂਦੀ, ਕਿਸਾਨ ਸੰਘਰਸ਼ ਜਾਰੀ ਰਹੇਗਾ। ਉਹਨਾਂ 26-27 ਨਵੰਬਰ ਨੂੰ ਦਿੱਲੀ ਵਿਖੇ ਧਰਨਾ ਪ੍ਰਦਰਸ਼ਨ ਕਰਨ ਦੀ ਵੀ ਚੇਤਾਵਨੀ ਦਿੱਤੀ।
ਪੂਰਾ ਦਿੱਲੀ ਵੱਲ ਨੂੰ ਜਿਹੜੀਆਂ ਜ਼ੋਰ ਸ਼ੋਰ ਨਾਲ ਭੀੜਾਂ ਇਕੱਠੀਆਂ ਜਾਣ, ਤਾਂ ਕਿ ਇਸ ਬੀਜੇਪੀ ਦੀ ਸਰਕਾਰ ਨੂੰ ਔਰ ਆਰਐਸਐਸ ਦੇ ਜੋ ਹੱਥ ਠੋਕਾ ਬਣੀ ਹੋਈ ਸਰਕਾਰ ਹੈ, ਇਹਨਾਂ ਨੂੰ ਸਮਝ ਆ ਸਕੇ ਕਿ ਹੁਣ ਦੇਸ਼ ਔਰ ਦੇਸ਼ ਦੇ ਨਾਗਰਿਕ ਜਾਂ ਕਿਸਾਨ ਜਾਂ ਮਜ਼ਦੂਰ ਇਹ ਹੁਣ ਪਾਗਲ ਜਾਂ ਬੌਲੇ ਨਹੀਂ ਹੈਗੇ, ਕਿਉਂਕਿ ਲੋਕਾਂ ਨੇ ਸਰਕਾਰਾਂ ਬਣਾਈਆਂ ਨੇ, ਲੋਕਾਂ ਦੁਆਰਾ ਸਰਕਾਰਾਂ ਚੁਣੀਆਂ ਜਾਂਦੀਆਂ ਨੇ। ਅਗਰ ਲੋਕਾਂ ਨੂੰ ਕੋਈ ਸਮੱਸਿਆ ਹੈਗੀ ਹੈ ਤਾਂ ਐਸੀ ਕੋਈ ਡਿਕਟੇਟਰਸ਼ਿਪ ਨਹੀਂ ਹੈਗੀ ਵੀ ਕੋਈ ਇਹ ਕਹੇ ਮੈਂ ਇਹ ਨਹੀਂ ਕਰਦਾ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ, ਯੂਨੀਅਨ ਡਕੌਂਦਾ ਜੀ, ਸਮਾਣਾ ਬਲਾਕ ਪ੍ਰਧਾਨ। ਅਸੀਂ ਵੀ ਜਿਹੜਾ ਮੋਦੀ ਸਰਕਾਰ ਸਾਡੇ ਕਾਲੇ ਕਾਨੂੰਨ ਲੈ ਕੇ ਆਈ ਹੈ ਬਿੱਲਾਂ ਦੇ ਵਿਰੋਧ ਦੇ ਵਿੱਚ ਜੀ, ਸਾਡਾ ਪਹਿਲਾਂ ਦਾ ਫੈਸਲਾ ਵੀ 5 ਨਵੰਬਰ ਨੂੰ ਅਸੀਂ ਆਪਣਾ ਪੰਜਾਬ ਦੇ ਕੁੱਲ ਵੀ ਜਿੰਨੇ ਵੀ ਰੋਡ ਨੇ ਜੀ, ਨੈਸ਼ਨਲ ਹਾਈਵੇ ਨੇ, ਸਾਰੇ ਬੰਦ ਕਰਾਂਗੇ, ਜਾਮ ਲਾਵਾਂਗੇ ਜੀ। ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਸਾਰੇ ਰੋਡ ਬੰਦ ਕਰ ਰੱਖੇ ਨੇ ਜੀ। ਤੇ ਆਉਣ ਵਾਲੀ ਜਿਵੇਂ 26-27 ਤਰੀਕ ਨੂੰ ਫਿਰ ਅਸੀਂ ਦਿੱਲੀ ਵੀ ਜਾਵਾਂਗੇ, ਦਿੱਲੀ ਦਾ ਘਿਰਾਓ ਵੀ ਕਰਾਂਗੇ। ਉਹ ਵੀ ਸਾਡੀਆਂ ਜਥੇਬੰਦੀਆਂ ਵੱਲੋਂ ਪ੍ਰੋਗਰਾਮ ਉਲੀਕੇ ਹੋਏ ਨੇ ਜੀ। ਉਹਦੇ ਸਬੰਧ ਵਿੱਚ ਅੱਜ ਅਸੀਂ ਸਾਰੇ ਇੱਥੇ ਰੋਡਾਂ ਤੇ ਧਰਨੇ ਲਾ ਰਹੇ ਹਾਂ। ਇਹ ਉਰੇ 30 ਕਿਸਾਨ ਜਥੇਬੰਦੀਆਂ ਦਾ ਚੱਲ ਰਿਹਾ ਜੀ। ਜਿੰਨਾ ਚਿਰ ਸਾਡੇ ਆਰਡੀਨੈਂਸ ਇਹ ਰੱਦ ਨਹੀਂ ਹੁੰਦੇ ਜੀ, ਅਸੀਂ ਉਨਾ ਚਿਰ ਇਹ ਸੰਘਰਸ਼ ਹੋਰ ਵੀ ਤੇਜ਼ ਕਰਾਂਗੇ ਤੇ ਇਹਨਾਂ ਨੂੰ ਰੱਦ ਕਰਵਾ ਕੇ ਸਾਹ ਲਵਾਂਗੇ। ਸਾਡੇ ਸਾਰੇ ਖਿਲਾਫ ਆ ਜੀ, ਸਾਡੀਆਂ ਜ਼ਮੀਨਾਂ ਨਹੀਂ ਰਹਿਣੀਆਂ ਜੀ, ਮੰਡੀਕਰਨ ਬੋਰਡ ਤੋੜੇ ਜਾ ਰਹੇ ਨੇ, ਸਾਡੇ ਤਾਂ ਸਾਰਾ ਕੁਝ ਬਰਖਲਾਫ ਚੱਲ ਰਿਹਾ ਜੀ ਕਿਸਾਨਾਂ ਦੇ। ਕੋਈ ਮੰਡੀ ਨਹੀਂ ਛੱਡ ਰਹੇ ਜੀ, ਕੋਈ ਆੜ੍ਹਤੀਏ ਲਾ ਲਓ, ਲੇਬਰਾਂ ਲਾ ਲਓ, ਸਾਰਾ ਕੁਝ ਤਬਾਹ ਹੋ ਜਾਊਗਾ ਜੇ ਬਿੱਲ ਲਾਗੂ ਹੁੰਦੇ ਨੇ।
ਕਾਮਰੇਡ ਜਗਤਾਰ ਸਿੰਘ ਫਤਿਹ ਮਾਜਰੀ, ਕੁੱਲ ਹਿੰਦ ਕਿਸਾਨ ਸਭਾ ਜ਼ਿਲ੍ਹਾ ਸੈਕਟਰੀ। ਅੱਜ ਜੋ ਇਹ ਪ੍ਰੋਗਰਾਮ ਸਾਡਾ ਚੱਲ ਰਿਹਾ ਹੈ, ਇਹ ਜਿਹੜੇ ਕਿਸਾਨ ਜਥੇਬੰਦੀਆਂ ਦਾ ਪ੍ਰੋਗਰਾਮ ਸੀ, ਪੰਜਾਬ ਸਰਕਾਰ ਦੇ ਨਾਲ ਰਲ ਕੇ ਅਸੀਂ ਨੇ ਕੀ ਕੀਤਾ, ਜਿੰਨੀਆਂ ਗੱਡੀਆਂ ਸੀ, ਮਾਲ ਗੱਡੀਆਂ, ਪਰ ਮੋਦੀ ਇਹੋ ਜਿਹਾ ਦੇਖਿਆ, ਉਸ ਨੇ ਗੱਡੀਆਂ ਨਹੀਂ ਚੱਲਣ ਦਿੱਤੀਆਂ।
ਉਹ ਗੱਡੀਆਂ ਨਾ ਚੱਲਣ ਕਰਕੇ ਵਿਰੋਧ 'ਚ ਆ ਕੇ, ਗੁੱਸੇ 'ਚ ਆ ਕੇ ਕਿਸਾਨ ਜਥੇਬੰਦੀਆਂ ਨੇ ਪੰਜਾਬ ਦੇ ਵਿੱਚ ਅੱਜ 67 ਥਾਵਾਂ ਤੇ ਧਰਨੇ ਤੇ ਪੂਰਨ ਤੌਰ ਤੇ ਹਿੰਦੁਸਤਾਨ ਬੰਦ ਕਰਵਾਇਆ ਹੈ। ਤੇ ਸਾਡੀ ਇੱਕੋ ਹੀ ਮੰਗ ਹੈ, ਜਿੰਨੀ ਦੇਰ ਤੱਕ ਮੋਦੀ ਸਾਡੇ ਕਿਸਾਨਾਂ ਦੀਆਂ ਜੋ ਵੀ ਆਰਡੀਨੈਂਸ ਬਿੱਲ ਨੇ ਜਾਂ ਹੋਰ ਕਿਸਾਨਾਂ ਦੇ ਨਾਲ ਧੱਕਾ ਕਰ ਰਿਹਾ, ਜਿੰਨਾ ਚਿਰ ਉਹ ਸਹੀ ਰਸਤੇ ਤੇ ਨਹੀਂ ਆਉਂਦਾ, ਸਾਡੀ ਕਿਸਾਨੀ ਇਸ ਸੰਘਰਸ਼ ਨੂੰ ਹੋਰ ਉੱਚਾ ਲੈ ਕੇ ਜਾਊਗੀ। ਦਿੱਲੀ ਤੱਕ ਵੀ ਅਸੀਂ ਲਗਾਤਾਰ, ਹੋ ਸਕਿਆ ਤਾਂ ਦਿੱਲੀ ਦੇ ਵਿੱਚ ਸਾਨੂੰ ਲਗਾਤਾਰ ਬੈਠਣਾ ਪੈ ਗਿਆ, ਅਸੀਂ ਉੱਥੇ ਹੀ ਬੈਠਾਂਗੇ ਜਾ ਕੇ।
ਸਮਾਣਾ News 13 ਤੋਂ ਚਮਕੌਰ ਮੋਤੀ ਫਾਰਮ ਅਸ਼ਵਨੀ ਗਰਗ ਨਾਲ ਸੁਨੀਲ ਚਾਵਲਾ ਦੀ ਰਿਪੋਰਟ।